ਪੰਮੀ ਬਾਈ ਦਾ ਬਹੁਤ ਨਾਂ ਹੈਗਾ।
ਹਾਂ।
ਜਦੋਂ ਵੀ ਤੁਸੀਂ ਸਟੇਜ ਤੇ ਜਾਂਦੇ ਹੋ, ਯੂਨੀਵਰਸਿਟੀ ਜਾਂ ਕਿਤੇ ਵੀ ਜਾਂਦੇ ਹੋ, ਤੁਹਾਡੇ ਜੋ ਸਟੇਜ ਤੇ ਜਾਂਦੇ ਹੋ, ਤੁਹਾਡੇ ਤੋਂ ਪਹਿਲਾਂ ਛਿੱਛੀ ਛਿੱਛੀ ਹੋਣ ਲੱਗ ਜਾਂਦੀ ਹੈ ਵੀ ਯਾਰ ਪੰਮੀ ਬਾਈ ਦੇ ਆਉਣ ਤੋਂ ਪਹਿਲਾਂ ਥੱਲੇੋਂ ਜਿਹੜੇ ਆਡੀਅੰਸ ਦੇਖਣ ਵਾਲੇ।
ਛਿੱਛੀ।
ਹਾਂ।
ਛਿੱਛੀ ਦਾ ਬ੍ਰਾਂਡ ਬਣ ਗਿਆ ਨਾ, ਛਿੱਛੀ ਇਹਨਾਂ ਦਾ ਬ੍ਰਾਂਡ।
ਦੇਖੋ ਕਾਰਨ ਕੀ ਹੈ ਭਗਤਾ ਜੀ, ਮੇਰੀ ਖੁਸ਼ਕਿਸਮਤੀ ਕਹਿ ਲਓ, ਇਹ ਵਿਰਾਸਤੀ ਸ਼ਿਸ਼ਕਰ ਜਿਹੜੀ ਹੈਗੀ ਹੈ, ਇਹ ਮੈਂ ਆਪਣੇ ਲੋਕ ਨਾਚਾਂ ਚੋਂ ਚੱਕੀ ਸੀ। ਮੇਰੇ ਝੂਮਰ ਲੋਕ ਨਾਚ ਦੇ ਵਿੱਚ ਮੇਰੇ ਉਸਤਾਦ ਲੋਕ ਜਿਹੜੇ ਪਾਕਿਸਤਾਨ ਤੋਂ ਮਾਈਗ੍ਰੇਟ ਹੋਏ ਸੀ, ਉਹ ਜਦੋਂ ਵੀ ਝੂਮਰਾਂ ਪਾਉਂਦੇ ਜਾਂ ਭੰਗੜਾ ਪਾਉਂਦੇ ਤੇ ਸ਼ਿਸ਼ਕਰਾਂ ਮਾਰਦੇ, ਤਾਂ ਮੇਰੇ ਜ਼ਿਹਨ 'ਚ ਸੀ ਇਹ ਗਾਣਾ ਵੀ ਨਹੀਂ ਮੈਂ ਪਾਣੀ ਭਰੇਨੀ ਆ ਪੱਤ ਨੂੰ, ਮੇਰੇ ਸਵਰਗੀ ਉਸਤਾਦ ਪਾਨਾ ਰਾਮ ਨੇ ਮੈਨੂੰ ਦਿੱਤਾ ਸੀ, ਪੁੱਤਰਾ ਗਾਈਂ ਕਦੇ। ਪਰ ਉਹਨਾਂ ਦੇ ਫੌਤ ਹੋਣ ਤੋਂ ਮਗਰੋਂ ਹੀ ਉਹ ਮੈਂ ਗਾ ਸਕਿਆ, ਗਾਇਆ ਤੇ ਲੋਕਾਂ ਨੇ ਮਨਾਂ ਮੂੰਹੀ ਪਿਆਰ ਦਿੱਤਾ। ਤੇ ਮੈਂ ਉਹਦੇ 'ਚ ਉਹ ਸ਼ਿਸ਼ਕਰ ਜਿਹੜੀ ਹੈਗੀ ਆ ਉਹ ਡਿਪਿਕਟ ਕਰਤੀ। ਉਹ ਬਸ ਉਹ ਇਹੀ ਜਿਹੀ ਸ਼ਿਸ਼ਕਰ ਬਣੀ ਕਿ ਉਹ ਮੇਰੀ ਸਿਗਨੇਚਰ ਟਿਊਨ ਬਣ ਗਈ। ਪੰਮੀ ਬਾਈ ਨੂੰ ਹੁਣ ਕਿਤੇ ਵੀ ਪਹਿਚਾਣ ਦੀ ਲੋੜ ਨਹੀਂ, ਜਦੋਂ ਅਗਲਾ ਕਹਿੰਦਾ ਛ ਛ ਹੈਂ, ਸੋ ਉਹ ਬੰਦੇ ਦੇ ਜ਼ਿਹਨ 'ਚ ਉਹਦੀ ਮੇਰੀ ਤਸਵੀਰ, ਮੇਰੀ ਸ਼ਕਲ, ਮੇਰੇ ਗੀਤ ਨੱਚਣ ਲੱਗ ਜਾਂਦੇ ਨੇ। ਸੋ ਇੰਨਾ ਕੁ ਕੰਮ ਹੈ।